ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਸ਼ਹਿਰ ਕੁਰਾਲੀ ਦੇ ਫੋਕਲ ਪੁਆਇੰਟ ਚਨਾਲੋਂ ਦੇ ਵਿੱਚ, ਜਿੱਥੇ ਕਿ ਪੰਜਾਬ ਕਾਪੀ ਦੀ ਫੈਕਟਰੀ ਹੈ, ਜਿੱਥੇ ਕਿ ਇਹ ਕਾਪੀ ਬਹੁਤ ਜ਼ਿਆਦਾ ਮਸ਼ਹੂਰ ਹੈ। ਹਰਿਆਣਾ, ਪੰਜਾਬ, ਦਿੱਲੀ ਤੱਕ ਇਸ ਕਾਪੀ ਨੇ ਆਪਣੀ ਧੂਮਾਂ ਮਚਾਈਆਂ ਹੋਈਆਂ ਹੈ। ਬੱਚਿਆਂ ਦੇ ਅਕਸਰ ਬੈਗਾਂ ਦੇ ਵਿੱਚ ਤੁਹਾਨੂੰ ਇਹ ਕਾਪੀ ਆਮ ਤੌਰ ਤੇ ਦੇਖਣ ਦੇ ਵਿੱਚ ਮਿਲਦੀ ਹੋਵੇਗੀ। ਇਹ ਕਾਪੀ ਵੇਚਣ ਦਾ ਇੱਕ ਇਸ ਫੈਕਟਰੀ ਦੇ ਵਿੱਚ ਅਨੋਖਾ ਹੀ ਢੰਗ ਹੈ। ਤੇ ਹੁਣ ਪਹੁੰਚੇ ਹਾਂ ਉਸ ਫੈਕਟਰੀ ਦੇ ਅੰਦਰ, ਜੋ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੀ ਨੰਬਰ 1 ਕਾਪੀ ਹੈ, ਜੋ ਪੰਜਾਬ ਕਾਪੀ, ਉਹਨਾਂ ਦੇ ਮਾਲਕ ਅਸ਼ੋਕ ਕੁਮਾਰ ਜੀ ਨਾਲ ਤੇ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
ਤੁਹਾਡੇ ਸਵਾਗਤ ਹੈ ਜੀ, ਉਰੇ ਆਉਣ ਦਾ ਬਹੁਤ ਬਹੁਤ ਧੰਨਵਾਦ ਹੈ, ਤੁਹਾਡੇ ਚੈਨਲ ਦਾ ਬਹੁਤ ਸਵਾਗਤ ਹੈ।
ਤੇ ਸਰ, ਅਸੀਂ ਜੋ ਇੱਕ ਤੁਹਾਡੀ ਕਾਪੀ ਦੇ ਬਾਰੇ ਸੁਣਿਆ ਹੈ ਕਿ ਕਾਪੀ ਜੋ ਆਪਾਂ ਮਾਰਕੀਟ ਤੋਂ ਲੈਂਦੇ ਆ, ਗਿਣਤੀ ਦੇ ਵਿੱਚ ਕਾਪੀਆਂ ਮਿਲਦੀਆਂ, ਤੇ ਤੁਹਾਡਾ ਜੋ ਕਾਪੀ ਵੇਚਣ ਦਾ ਇੱਕ ਅਨੋਖਾ ਢੰਗ ਹੈ ਕਿ ਕਾਪੀ ਗਿਣਤੀ ਦੇ ਨਾਲ ਨਾਲ ਤੁਸੀਂ ਕਾਪੀ ਤੋਲ ਕੇ ਵੀ ਦਿੰਦੇ ਆ। ਜੋ ਆਪਾਂ ਗਿਣਤੀ ਦੇ ਵਿੱਚ ਕਾਪੀ ਲੈਂਦੇ ਆ, ਉਹਦੇ ਵਿੱਚ ਕਈ ਵਾਰੀ ਪੇਜ ਘੱਟ ਜਾਂ ਵੱਧ ਹੁੰਦੇ ਆ, ਉਹਦਾ ਕੋਈ ਅੰਦਾਜ਼ਾ ਨਹੀਂ ਹੁੰਦਾ, ਪਰ ਜੋ ਤੋਲ ਕੇ ਦਿੰਦੇ ਆ, ਇਸ ਦੇ ਵਿੱਚ ਤਾਂ ਪ੍ਰੋਪਰ ਜੋ ਹਿਸਾਬ ਹੋਏਗਾ, ਪ੍ਰੋਪਰ ਹੀ ਪੇਜ ਮਿਲਣਗੇ। ਇਸ ਬਾਰੇ ਤੁਹਾਡਾ ਕੀ ਰਾਏ ਹੈ, ਸਾਰੇ ਦਰਸ਼ਕਾਂ ਨੂੰ ਦੱਸੋ ਜੀ।
ਸਾਡਾ ਰਾਏ ਇਹ ਹੈ ਜੀ, ਦੇਖੋ, ਜਦ ਕੋਈ ਬੱਚਾ ਕਿਸੇ ਦੁਕਾਨ ਤੋਂ ਕਾਪੀ ਲੈਣ ਜਾਂਦਾ ਹੈ, ਉੱਥੇ ਪਰ ਪੀਸ 10 ਰੁਪਏ, 20 ਰੁਪਏ, 50 ਰੁਪਏ ਕਾਪੀ ਕਹਿ ਕੇ ਬੱਚਾ ਲੈ ਜਾਂਦਾ ਹੈ। ਉਹ ਕਾਪੀਆਂ ਨਿਆਣਿਆਂ ਦੇ ਮਾਂ-ਬਾਪ ਨੂੰ ਪੈਂਦੀ ਹੈ 200 ਤੋਂ ਲੈ ਕੇ 250 ਰੁਪਏ ਕਿਲੋ ਤੱਕ। ਹਾਂਜੀ। ਪਰ ਸਾਡੀ ਜਿਹੜੀ ਕਾਪੀ ਹੈਗੀ ਹੈ, 100 ਰੁਪਏ ਕਿਲੋ ਤੋਲ ਕੇ ਹੈ। ਜਿਹੜੀ ਸਾਡੀ ਕਾਪੀ 50 ਰੁਪਏ ਦੀ ਬਾਜ਼ਾਰ 'ਚੋਂ ਮਿਲਦੀ 80 ਰੁਪਏ ਦੀ।
ਸਰ, ਉਹ ਜੋ ਕਾਪੀਆਂ ਤੁਸੀਂ ਦੱਸ ਰਹੇ ਆ, ਸਾਨੂੰ ਇਹ ਦਿਖਾ ਸਕਦੇ ਆ ਸਾਡੇ ਦਰਸ਼ਕਾਂ ਨੂੰ ਵੀ ਇਹ ਜੋ ਵੀ ਤੋਲ ਕੇ ਤੁਸੀਂ ਕਿਆ ਕਿਆ ਹਿਸਾਬ ਕਿਤਾਬ ਹੈ ਜੀ?
ਸਾਡੀਆਂ ਕਾਪੀ ਥੋੜੇ ਅੱਗੇ, ਇਹ ਕਾਪੀ ਜਿਹੜੀ ਹੈ 500 ਗ੍ਰਾਮ ਦੀ। ਹਾਂਜੀ। ਇਹ ਹੈ ਜੀ 50 ਰੁਪਏ ਦੀ।
ਤੇ ਸਾਡੇ ਦਰਸ਼ਕਾਂ ਨੂੰ ਦਿਖਾਓ ਜੀ ਤੋਲ ਕੇ ਕਿਸ ਤਰ੍ਹਾਂ ਜੀ।
ਜਦ ਕਿ ਇਹ ਬਾਜ਼ਾਰ ਦੀ ਜਿਹੜੀ ਕਾਪੀ ਹੈ, ਇਹ ਮਿਲਦੀ ਹੈ 100 ਰੁਪਏ ਤੋਂ ਲੈ ਕੇ 120 ਤੱਕ। ਹਾਂਜੀ। ਸਾਡੀ ਮਿਲਣੀ ਹੈ ਸਿਰਫ 50 ਰੁਪਏ ਦੀ।
ਠੀਕ ਹੈ ਜੀ।
ਇਹ ਤੋਂ ਇਲਾਵਾ ਜਿਹੜੀ ਹੈਗੀ ਹੈ, ਜਿਹੜੀ ਕਾਪੀ ਬਾਜ਼ਾਰ ਦੇ ਵਿੱਚ 60 ਰੁਪਏ ਦੀ ਹੈ, ਉਹ ਮਿਲਣੀ ਸਿਰਫ 30 ਰੁਪਏ ਦੀ, 300 ਗ੍ਰਾਮ ਦੀ।
ਠੀਕ ਹੈ ਜੀ।
ਇਹਦੇ ਵਿੱਚ ਜਿਹੜੇ ਪੇਜ ਹੈ ਨਾ, ਅਸੀਂ ਨਾਲ ਲਿਖਿਆ ਹੈ ਵੀ ਸਾਡੀ ਕਾਪੀ 'ਚ ਇੰਨੇ ਪੇਜ ਆ, ਇੰਨੇ ਗ੍ਰਾਮ ਹੈ। ਸਾਡੀ ਜਿਹੜੀ ਕਾਪੀ ਹੈਗੀ ਹੈ 64 ਪੇਜ ਦੀ, 100 ਗ੍ਰਾਮ ਦੀ 10 ਰੁਪਏ ਸਿਰਫ।
ਠੀਕ ਹੈ ਜੀ।
152 ਪੇਜ ਦੀ ਜਿਹੜੀ ਸਾਡੀ ਕਾਪੀ ਹੈ, 200 ਗ੍ਰਾਮ ਦੀ 20 ਰੁਪਏ ਦੀ।
ਠੀਕ ਹੈ ਜੀ।
224 ਪੇਜ ਦੀ ਕਾਪੀ 300 ਗ੍ਰਾਮ 30 ਰੁਪਏ ਦੀ।
ਹਾਂਜੀ।
ਸਾਈਜ਼ ਇਹਦਾ ਹੈਗਾ 48 72।
ਠੀਕ ਹੈ ਜੀ।
ਇਸ ਤੋਂ ਇਲਾਵਾ ਲੰਬੇ ਰਜਿਸਟਰ, ਹਾਂਜੀ। 144 ਪੇਜ, 300 ਗ੍ਰਾਮ 30 ਰੁਪਏ।
ਠੀਕ ਹੈ ਜੀ।
240 ਪੇਜ, 400 ਗ੍ਰਾਮ 40 ਰੁਪਏ।
ਠੀਕ ਹੈ ਜੀ।
256 ਪੇਜ, 500 ਗ੍ਰਾਮ 50 ਰੁਪਏ। ਮਤਲਬ ਕਹਿਣ ਦਾ ਕਾਪੀ ਤੋਲ ਕੇ ਹੀ ਹੈਗੀ ਹੈ।
ਠੀਕ ਹੈ ਜੀ।
ਤੋਲ ਦੇ ਨਾਲ ਬੱਚਿਆਂ ਨੂੰ ਜਿਹੜਾ ਹੈ ਬੜਾ ਫਾਇਦਾ ਹੋਏਗਾ, ਨਹੀਂ ਤਾਂ ਦੁਕਾਨਦਾਰ ਜਿਹੜੇ ਹੈ ਨਾ, ਬੱਚਿਆਂ ਦੇ ਮਾਂ-ਬਾਪ ਦੀ ਇੰਨੀ ਆਮਦਨ ਨਹੀਂ ਹੈ, ਬਿਲਕੁਲ, ਜਿਹਦੇ ਨਾਲ ਉਹ ਕਾਪੀਆਂ ਖਰੀਦ ਸਕਣ।
ਹਾਂਜੀ।
ਪਰ ਸਾਡੀ ਕਾਪੀ ਜਦ ਤੋਲ ਕੇ ਖਰੀਦੋਗੇ, ਇੱਕ ਸਾਲ ਦੇ ਵਿੱਚ ਬੱਚੇ ਨੂੰ ਵੱਧ ਤੋਂ ਵੱਧ ਜ਼ੋਰ ਲਾ ਕੇ ਕਿਲੋ ਕਾਪੀ ਮੁੱਕੇਗੀ ਨਹੀਂ।
ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣਾ ਐਡਰੈਸ ਦੱਸੋ, ਇਹ ਕਿੱਥੇ ਕੁ ਪੈਂਦਾ ਹੈ ਜੀ ਆਪਣਾ ਐਡਰੈਸ?
ਇਹ ਜਿਹੜੀ ਸਾਡੀ ਕਾਪੀ ਹੈ ਜੀ, ਜਿਵੇਂ ਮੈਂ ਪੰਜਾਬੀ 'ਚ ਕਹਿੰਦਾ, ਨੱਠੋ, ਭੱਜੋ, ਦੌੜੋ ਤੇ ਪਹੁੰਚੋ ਪਿੰਡ ਜਾਂ ਸ਼ਹਿਰ ਦੀਆਂ ਦੁਕਾਨਾਂ 'ਤੇ। ਸਾਡੀ ਕਾਪੀ ਹਰ ਸ਼ਹਿਰ ਵਿੱਚ, ਹਰ ਪਿੰਡ 'ਚ ਮਿਲੇਗੀ। ਰੰਗਲਾ ਪੰਜਾਬ, ਭਗਵੰਤ ਮਾਨ, ਅਸ਼ੋਕਾ ਪੰਜਾਬ ਕਾਪੀ ਤੋਲ ਕੇ 100 ਰੁਪਏ ਕਿੱਲੋ। ਤੁਸੀਂ 100 ਰੁਪਏ ਕਿੱਲੋ ਤੋਂ ਵੱਧ ਨਹੀਂ ਲੈਣੀ। ਅਗਰ ਤੁਹਾਨੂੰ ਕੋਈ ਬੰਦਾ ਮਹਿੰਗੀ ਦਿੰਦਾ ਹੈ ਤਾਂ ਮੈਨੂੰ ਕੰਪਲੇਂਟ ਕਰੋ, ਮੈਂ ਉਸ ਦੁਕਾਨਦਾਰ ਨੂੰ ਪੁੱਛ ਕੇ ਤੁਹਾਨੂੰ ਕਾਪੀ 100 ਹੀ ਦਵਾਵਾਂਗਾ। ਪਰ ਤੁਸੀਂ ਲੈਣੀ ਹੈਗੀ ਰੰਗਲਾ ਪੰਜਾਬ, ਭਗਵੰਤ ਮਾਨ, ਅਸ਼ੋਕਾ ਪੰਜਾਬ ਕਾਪੀ।
ਠੀਕ ਹੈ ਜੀ।
ਸਾਡੀ ਫੈਕਟਰੀ ਦਾ ਨਾਮ ਹੈਗਾ ਜੀ ਪੰਜਾਬ copy manufacturing private limited, focal point C72 ਚਨਾਲੋਂ। ਅਗਰ ਤੁਹਾਨੂੰ ਨਹੀਂ ਮਿਲਦੀ, ਸਾਨੂੰ ਸਾਡੇ ਨੰਬਰ 'ਤੇ ਫੋਨ ਕਰੋ, ਤੁਹਾਨੂੰ ਅਸੀਂ ਔਨਲਾਈਨ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ। ਸਾਡਾ ਫੋਨ ਨੰਬਰ ਹੈਗਾ 9217851801, 8872066040, ਇਹ ਸਾਡਾ ਫੋਨ ਨੰਬਰ ਹੈ।
ਠੀਕ ਹੈ। ਤੇ ਦਰਸ਼ਕੋ, ਹੁਣ ਤੁਹਾਨੂੰ ਦਿਖਾਇਆ ਹੈ ਪੰਜਾਬ ਕਾਪੀ ਤੇ ਤੁਹਾਨੂੰ ਜੋ ਸੱਚ ਹੈ ਤੁਹਾਡੇ ਅੱਗੇ ਲੈ ਕੇ ਆਏ ਹੈ ਅਸ਼ੋਕ ਕੁਮਾਰ ਜੀ ਕਿ ਕਾਪੀ ਗਿਣਤੀ ਦੇ ਨਾਲ ਨਾਲ ਤੋਲ ਕੇ ਵੀ ਦਿੱਤੀ ਜਾ ਸਕਦੀ ਹੈ।
ਰੰਗਲਾ ਪੰਜਾਬ, ਭਗਵੰਤ ਮਾਨ, ਅਸ਼ੋਕਾ ਪੰਜਾਬ ਕਾਪੀਆਂ ਸਸਤੀਆਂ ਅਤੇ ਵਧੀਆ ਕਿੱਥੇ ਮਿਲਣਗੀਆਂ? ਅੱਜ ਕੱਲ੍ਹ ਦੀ ਮਹਿੰਗਾਈ ਨੂੰ ਦੇਖਦਿਆਂ ਹੋਇਆਂ ਬੱਚਿਆਂ ਦੇ ਮਾਂ-ਬਾਪ ਦੇ ਬਜਟ ਵਿੱਚ ਸਮਾਉਣ ਵਾਲੀਆਂ ਤੋਲ ਕੇ ਖਰੀਦੋ 100 ਰੁਪਏ ਕਿੱਲੋ। ਪੰਜਾਬ ਕਾਪੀ ਪੰਜਾਬ ਦੀ ਸ਼ਾਨ, ਸੁੰਦਰ ਲਿਖਾਈ ਹੈ ਇਸ ਦੀ ਪਹਿਚਾਣ। ਸੋਹਣੀ ਲਿਖਾਈ ਵਾਲੇ ਬਾਲ ਪੈਨ 10 ਰੁਪਏ ਦੇ ਤਿੰਨ ਖਰੀਦੋ, ਜਿਹੜੇ ਕਿ ਬਾਜ਼ਾਰ ਦੇ ਵਿੱਚ 30 ਰੁਪਏ ਮਿਲਦੇ ਹਨ। ਪੰਜਾਬ ਕਾਪੀ ਦੀ ਬੱਲੇ ਬੱਲੇ, ਬਾਕੀ ਸਭ ਥੱਲੇ ਥੱਲੇ। ਅਸ਼ੋਕਾ ਪੰਜਾਬ ਕਾਪੀ 'ਚ ਦਮ ਹੈ, ਇਹਦੀ ਕੀਮਤ ਘੱਟ ਹੈ। ਨੱਠੋ, ਭੱਜੋ, ਦੌੜੋ ਤੇ ਪਹੁੰਚੋ ਪਿੰਡ ਜਾਂ ਸ਼ਹਿਰ ਦੀਆਂ ਦੁਕਾਨਾਂ 'ਤੇ, ਖਰੀਦੋ ਰੰਗਲਾ ਪੰਜਾਬ, ਭਗਵੰਤ ਮਾਨ, ਅਸ਼ੋਕਾ ਪੰਜਾਬ ਕਾਪੀ ਤੋਲ। ਪੜ੍ਹੀਏ ਲਿਖੀਏ ਬਣੀਏ ਸਮਰੱਥ, ਮਹਿਲ ਝੌਂਪੜੀ ਘਰ ਕੱਚੇ ਤੱਕ, ਸਿੱਖਿਆ ਪਹੁੰਚੀ ਹਰ ਬੱਚੇ ਤੱਕ। ਪੜ੍ਹੋ ਪੰਜਾਬ, ਪੜ੍ਹਾਓ ਪੰਜਾਬ, ਲਿਖੇਗਾ ਪੰਜਾਬ, ਵਧੇਗਾ ਪੰਜਾਬ। ਆਓ ਲਿਖੀਏ ਆਪਣੀ ਤਕਦੀਰ ਆਪਣੇ ਹੱਥਾਂ ਨਾਲ ਪੰਜਾਬ ਕਾਪੀ ਉੱਤੇ। ਕੰਡਾ ਬੱਟਾ ਸਾਥ ਮੇਂ, ਰੰਗਲਾ ਪੰਜਾਬ PCM Punjab copy ਹਾਥ ਮੇਂ। ਖਰੀਦੋ ਉਸ ਨੂੰ ਜਿਸ ਨੂੰ ਸਾਰਾ ਪੰਜਾਬ ਖਰੀਦ ਰਿਹਾ ਹੈ। ਪਹਿਲਾਂ ਪਰਖੋ, ਫਿਰ ਖਰੀਦੋ। ਸੁੰਦਰ ਲਿਖਾਈ ਲਈ PCM Punjab copy ਤੋਲ ਕੇ ਖਰੀਦਣਾ ਹਰ ਵਿਅਕਤੀ ਦਾ ਮੌਲਿਕ ਅਧਿਕਾਰ ਹੈ। ਸੋਹਣੀ ਲਿਖਾਈ ਵਾਲੇ ਬਾਲ ਪੈਨ 10 ਰੁਪਏ ਦੇ ਤਿੰਨ। ਜਾਗੋ ਮਾਪਿਓ ਜਾਗੋ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ। ਵਿੱਦਿਆ ਵਿਚਾਰੀ ਪਰਉਪਕਾਰੀ, ਧੱਕੇ ਚੜ੍ਹ ਗਈ ਜ਼ੁਲਮੀ ਵਪਾਰੀ। ਸਕੂਲਾਂ ਵਿੱਚ ਵਪਾਰ ਕਰਨਾ ਬੰਦ ਕਰੋ। ਅੱਗੇ ਵਧੇਗਾ ਦੇਸ਼ ਕਾ ਮਾਨ, ਜਦ ਵਿੱਦਿਆ ਮਿਲੇ ਇੱਕ ਸਮਾਨ। ਸਿੱਖਿਆ ਦਾਨ ਹੈ, ਵਪਾਰ ਨਹੀਂ। ਆਓ ਗਰੀਬੀ ਤੇ ਅਨਪੜ੍ਹਤਾ ਦੇ ਸਾਗਰ ਦਾ ਮੰਥਨ ਕਰਕੇ ਲੋਕਾਂ ਵਿੱਚ ਗਿਆਨ ਦਾ ਅੰਮ੍ਰਿਤ ਵੰਡੀਏ। PCM Punjab ਕਾਪੀਆਂ ਸਭ ਤੋਂ ਸਸਤੀਆਂ ਅਤੇ ਵਧੀਆ ਹਨ। ਬੱਚਿਆਂ ਤੇ ਮਾਪਿਆਂ ਦੇ ਬਜਟ ਵਿੱਚ ਸਮਾਉਣ ਵਾਲੀਆਂ ਹਨ। ਵਿਦਿਆਰਥੀਓ, ਇੱਕ ਵਾਰ ਜ਼ਰੂਰ ਰੰਗਲਾ PCM Punjab copy ਦੇਖੋ, ਪਰਖੋ, ਖਰੀਦੋ। ਵਿਦਿਆਰਥੀਓ, ਆਉਣ ਵਾਲੀ 31 ਮਾਰਚ ਨੂੰ ਮੋਹਰ ਪੰਜਾਬ ਕਾਪੀ 'ਤੇ ਲਾ ਦਿਓ ਤੇ ਇਸ ਨੂੰ ਕਾਮਯਾਬ ਬਣਾ ਦਿਓ। ਧੰਨਵਾਦ।